ਅਸੀਂ ਲੰਗਰ ਖਾਣ, ਹੋਲੇ ਮਹੱਲੇ ਦਾ ਲੰਗਰ ਲੱਗਾ ਵਾ, ਬੱਸ ਸਟੈਂਡ ਵੱਲ ਚੱਲੇ ਅਸੀਂ। ਦੇਖੋ ਵੀਡੀਓ ਨਾਲ ਨਾਲ ਪੂਰੀ। ਆ ਸੰਗਤਾਂ ਜਾਣੇ ਆ ਅਨੰਦਪੁਰ ਸਾਹਿਬ ਨੂੰ। ਦੇਖੋ, ਅਸੀਂ ਪਹੁੰਚ ਚੁੱਕੇ ਆ ਲੰਗਰ, ਪਿੰਡ ਮੈਸਪੁਰੀਆ ਦੇ ਲੰਗਰ ਲਾਇਆ ਵਾ ਹੋਲੇ ਮੁਹੱਲੇ ਦਾ। ਬੈਠੇ ਆ ਪਿੰਡ ਮੈਸਪੁਰੀਆ, ਗੁਰੂ ਕਾ ਲੰਗਰ ਛਕ ਜਾਓ। ਉੱਥੇ ਲੰਗਰ ਅੱਜ ਨੇ ਚੱਲੇ ਅਨੰਦਪੁਰ ਸਾਹਿਬ। ਅਸੀਂ ਚੱਲੇ ਹਾਂ ਥੱਲੇ, ਅਸੀਂ ਚੱਲੇ ਹਾਂ ਅੱਜ ਪਕੌੜੇ ਦਾ ਲੰਗਰ ਖਾਣ। ਦੇਖੋ, ਸੰਗਤਾਂ ਸੇਵਾ ਕਰਦੀਆਂ ਨੇ, ਸੰਗਤਾਂ ਪ੍ਰਸਾਦੇ ਪਕਾ ਰਹੀਆਂ ਨੇ। ਦੇਖੋ, ਉਹ ਸੰਗਤਾਂ ਇੱਧਰ ਝੂਟ ਮੁ ਲੱਗੇ ਆ, ਇੱਧਰ ਲੰਗਰ ਛਕਾਉਂਦੇ ਆ। ਇਹ ਲੰਗਰ ਹਾਲ ਜੀ ਦੇਖੋ, ਉਹ ਲੰਗਰ ਬਣਦਾ ਪਿਆ, ਦਾਲ ਪਕੌੜੇ ਤੇ ਬਾਲਣ ਆਇਆ ਵਾ। ਉਹ ਸੰਗਤਾਂ ਸੇਵਾ ਕਰ ਰਹੀਆਂ, ਗੋਭੀ ਗੋਭੀ ਕੱਟ ਰਹੀਆਂ। ਇਹ ਦੁਕਾਨਾਂ, ਝੂਟੇ ਲੱਗੇ ਹੋਏ ਆ, ਸਾਰੇ ਕੁਝ ਲੱਗਾ ਹੈ। ਦੇਖੋ, ਕਾਰ ਯਾਤਰਾ ਅਨੰਦਪੁਰ ਅਨੰਦਪੁਰ ਸਾਹਿਬ, ਟਰੈਕਟਰ, ਪੈਦਲ ਯਾਤਰਾ ਸ੍ਰੀ ਅਨੰਦਪੁਰ ਸਾਹਿਬ। ਉਹ ਦੇਖੋ, ਪੈਦਲ ਯਾਤਰਾ ਸਿੰਘ ਜਾ ਰਹੇ ਨੇ, ਪੰਜ ਪਿਆਰੇ। ਵਾਹਿਗੁਰੂ ਵਾਹਿਗੁਰੂ, ਭਾਗਾਂ ਵਾਲੇ ਵਾਹਿਗੁਰੂ। ਸੰਗਤਾਂ ਜਾ ਰਹੀਆਂ ਅਨੰਦਪੁਰ ਪੈਦਲ ਯਾਤਰਾ। ਬਾਬਾ ਸਪੀਕਰ ਵਾਹਿਗੁਰੂ ਵਾਹਿ, ਪੈਦਲ ਯਾਤਰਾ ਵਾਹਿਗੁਰੂ, ਪੈਦਲ ਆ ਵਾਹਿਗੁਰੂ ਦੀ ਗੱਡੀ ਆ। ਪੈਦਲ ਯਾਤਰਾ, ਪੈਦਲ ਯਾਤਰਾ ਸ੍ਰੀ ਅਨੰਦਪੁਰ ਸਾਹਿਬ। ਉਹ ਦੇਖੋ, ਪੈਦਲ ਯਾਤਰਾ ਸਿੰਘ ਜਾ ਰਹੇ ਨੇ, ਪੰਜ ਪਿਆਰੇ। ਵਾਹਿਗੁਰੂ ਵਾਹਿਗੁਰੂ, ਭਾਗਾਂ ਵਾਲੇ ਵਾਹਿਗੁਰੂ। ਸੰਗਤਾਂ ਜਾ ਰਹੀਆਂ ਅਨੰਦਪੁਰ ਪੈਦਲ ਯਾਤਰਾ। ਬਾਬਾ ਸਪੀਕਰ ਵਾਹਿਗੁਰੂ।